ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਦਰੋਂ ਬਾਬਿਆਂ ਨੇ ਫੇਰ ਸੇਵਾ ਘੱਲਤੀ ਮਹਾਰਾਜ। ਧੰਨਵਾਦ ਬਾਬਿਆਂ ਦਾ ਬਹੁਤ ਬਹੁਤ, ਸਰਵਣ ਹੋਣਾਂ ਦਾ। ਬ੍ਰੈਡਾਂ ਦੀ ਸੇਵਾ ਆ ਗਈ ਜੇ ਫੇਰ ਹੁਣ।
ਸਵੇਰੇ ਵੀ ਬ੍ਰੈਡ ਆਏ ਸੀ।
ਸਵੇਰੇ ਬ੍ਰੈਡ ਆਏ ਸੀ, ਬਾਅਦ ਸਮੋਸੇ ਆ ਗਏ ਹੁਣ। ਹੁਣ ਫੇਰ ਆ ਗਏ। ਹੋਰ ਵੀਰ ਜੀ, ਵਧੀਆ ਵਧੀਆ।
ਅੱਜ ਸਵੇਰ ਦਾ ਕੁਝ ਨਾ ਕੁਝ ਆ ਰਿਹਾ, ਆਪਣੇ ਗ੍ਰਹਿ ਟਲ ਗਏ ਸਾਰੇ।
ਸਟੈਂਡ 'ਚ ਰੌਣਕਾਂ।
ਸਟੈਂਡ ਪੂਰਾ ਭਰਿਆ ਪਿਆ।
ਗੋਪੀ ਵੀਰ। ਸਾਡੇ ਫੌਜੀ ਸਾਹਿਬ ਵੀ ਆਏ ਹੋਏ ਨੇ ਸਟੈਂਡ 'ਚ ਸੇਵਾ ਕਰਨ। ਹਰਮਨ ਵੀਰ। ਵੀਰ ਜੀ, ਬ੍ਰੈਡਾਂ ਦੀ ਸੇਵਾ ਹੋ ਗਈ ਜੇ। ਆਹ ਪਿਆ ਲਫਾਫਾ।
ਲਫਾਫਾ ਭਰ ਕੇ ਆਏ ਬ੍ਰੈਡ।
ਭਰ ਕੇ ਆਏ ਜੇ ਲਫਾਫਾ ਭਰ ਕੇ।
ਹਾਂ।
ਹਾਏ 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 ਹਾਏ।
ਵੀਰ ਭਰਾ ਹੁਣ ਚਾਹ ਲੈਣ ਗਏ।
ਇਹ ਮੋਹਲਾ ਵੀਰ ਸਾਡਾ ਆਉਂਦਿਆਂ ਲੈ ਗਿਆ ਜੇ। ਇਹ ਸਾਡੇ ਮੋਹਲੇ ਵੀਰ ਵੱਲੋਂ ਸੇਵਾ ਤੇ ਬਬਨ ਵੀਰ ਵੱਲੋਂ ਸੇਵਾ, ਦੋਵਾਂ ਵੱਲੋਂ।
ਬਬਨ ਵੀਰ ਨੇ ਕੀਤੀ ਸੇਵਾ ਬ੍ਰੈਡਾਂ ਦੀ।
ਇਹ ਬਬਨ ਵੀਰ ਵੱਲੋਂ ਬ੍ਰੈਡਾਂ ਦੀ ਸੇਵਾ ਆਈ ਆ ਜੀ। ਆਹ ਵੇਖੋ ਮਹਾਰਾਜ।
ਵਾਹਿਗੁਰੂ।
ਅਗਲੇ ਐਤਵਾਰ ਦੀ ਸੇਵਾ ਸਰਕਾਰੀ।
ਆਏ, ਆਏ, ਆਏ। ਉਹ ਵੀਰ ਵੱਲੋਂ ਸੇਵਾ।
ਬਬਨ ਵੀਰ ਵੱਲੋਂ ਨਵੀਂ ਗੱਡੀ ਦੀ ਵੱਲੋਂ।
ਨਵੀਂ ਗੱਡੀ ਦੀ ਵਧਾਈ।
ਵਧਾਈ ਦਿੱਤੀ ਗਈ ਹੈ।